ਫਿਰ ਉਹਦੇ ਬਾਅਦ ਮੈਨੂੰ ਨਹੀਂ ਪਤਾ ਮੈਂ ਕਿੱਥੇ ਪਈ ਹਾਂ, ਕਿੱਥੇ ਨਹੀਂ ਪਈ। ਫਿਰ ਹੁਣ ਪੰਦਰਾਂ ਸੌ ਪੈਨਸ਼ਨ ਆਉਂਦੀ ਹੈ ਪੁੱਤ, ਮੈਂ ਉਹਦੇ ਨਾਲ ਕਿਆ ਗੁਜ਼ਾਰਾ ਕਰਾਂ।
कि आदमी एक दूसरे को नहीं जानता ना पहचानता है, तभी बुला के रखना, खिलाना पिलाना, माने अपनापन मिला यहाँ पे।
और वो बच्ची का भी इलाज चल रहा है।
अभी इलाज चल रहा है उसको, टेस्ट चेस्ट में इन्फेक्शन है तो उसको भी टेस्ट हो रहे हैं, उसका इलाज हो रहा है बच्चों वाला हॉस्पिटल में।
कल डायलिसिस कराए हैं, इंजेक्शन का पैसा नहीं था तो नहीं लिए, तब किसके सामने बोलिएगा।
ਕੱਲ੍ਹ ਨੂੰ ਸਲਾਹ ਹੈ ਪੁੱਤ, ਮੇਰੇ ਕੋਲ ਪੈਸਾ ਨਹੀਂ ਹੈਗਾ, ਮੈਂ ਅੱਜ ਜਾਣਾ ਤਾਂ ਕਿਰਾਇਆ ਜਮ੍ਹਾਂ ਨਹੀਂ ਹੈਗਾ। ਮੈਂ ਤੈਨੂੰ ਸਹੁੰ 'ਚ ਗੁਰਦੁਆਰੇ ਦੀ ਕਰਕੇ ਕਹਿੰਦੀ ਅੰਮ੍ਰਿਤਸਰ ਦੀ।
ਇੱਕ shelter 'ਚ ਪੰਜਾਹ ਬੰਦੇ ਰਹਿ ਸਕਦੇ ਆ। ਬਾਕੀ ਐਡਜਸਟਮੈਂਟ ਹੈ, ਇਨ ਕੇਸ ਜਾਂ ਚਾਰੋਂ shelter ਆਪਣੇ ਫੁੱਲ ਹੋ ਗਏ, ਫਿਰ ਆਪਾਂ ਵਿੱਚ ਐਡਜਸਟਮੈਂਟ ਵੀ ਕਰ ਦਿੱਤੀ।
ਕੋਈ ਸ਼ਰਾਬੀ ਵੀ ਆਉਂਦੇ ਨੇ ਕਈ ਵਾਰ, ਜੇ ਬਾਈ ਚਾਂਸ ਤੁਸੀਂ ਇਕੱਲੇ ਹੋਵੋ ਹਨਾ, ਤੇ ਐਦਾਂ ਦੀਆਂ ਵੀ ਕੋਈ ਪ੍ਰੋਬਲਮਸ ਤੁਹਾਨੂੰ ਲੱਗਦਾ ਤੁਹਾਨੂੰ ਫੇਸ ਕਰਨੀਆਂ ਪੈਂਦੀਆਂ?
ਉਹਦਾ ਉਸਮੇਂ ਗੈਸ ਲਗਾ ਰੱਖੇ ਹਾਂ, ਗੈਸ ਸੇਕ ਦੇਣ ਵਾਲੇ ਗੈਸ ਲਾ ਰੱਖੇ ਹੈ, ਸਹੂਲਤ ਬੜੀ ਹੈ, ਰਜਾਈਆਂ ਦੇ ਰੱਖੀਆਂ ਨੇ।
ਤੇ ਜੇ ਰਾਤ ਨੂੰ ਕੋਈ ਪ੍ਰੋਬਲਮ ਆਂਦੀ ਆ, ਜਿਵੇਂ ਤੁਸੀਂ ਕਹਿ ਰਹੇ ਹੋ ਕਿ ਯੂਰਿਨ ਦਾ ਤੁਹਾਨੂੰ ਪ੍ਰੋਬਲਮ ਹੈਗੀ ਆ, ਤੇ ਫਿਰ ਉਸ ਉਦੋਂ ਕੋਈ ਦੇਖ ਰੇਖ ਕਰਨ ਲਈ ਆਂਦਾ ਕਿ ਨਹੀਂ? ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਮਨ ਤੇ ਤੁਸੀਂ ਦੇਖ ਰਹੇ ਹੋ the Punjabi Link. ਅੱਜ ਅਸੀਂ ਪਹੁੰਚੇ ਹਾਂ chandigarh ਦੇ ਨਾਈਟ ਸ਼ੈਲਟਰਸ ਵਿੱਚ, ਜਿਹੜੇ Pgi ਦੇ ਸਾਹਮਣੇ ਸ਼ੈਲਟਰਸ ਨੇ। ਕੜਾਕੇ ਦੀ ਠੰਡ ਹੈ, ਰਾਤ ਦੇ ਸਾਢੇ ਦਸ ਵਜੇ ਹੋਏ ਨੇ ਤੇ ਨੌਂ ਡਿਗਰੀ ਟੈਂਪਰੇਚਰ ਹੈ। ਇਸ ਕੜਕਦੀ ਹੋਈ ਠੰਡ ਦੇ ਵਿੱਚ ਲੋਕ ਜਿਹੜੇ ਸ਼ੈਲਟਰਸ ਵਿੱਚ ਰਹਿ ਰਹੇ ਨੇ, ਉਹਨਾਂ ਦਾ ਅੱਜ ਹਾਲ ਦੇਖਾਂਗੇ ਕਿ ਕਿਹੜੇ ਹਾਲਾਤਾਂ ਦੇ ਵਿੱਚ ਉਹ ਰਹਿ ਰਹੇ ਨੇ ਤੇ ਉਹਨਾਂ ਨੂੰ ਇਹਨਾਂ ਸ਼ੈਲਟਰਸ ਵਿੱਚ ਕੀ ਮੁਸੀਬਤਾਂ ਦਾ ਸਾਹਮਣਾ ਕਰਨਾ ਪੈ ਰਿਹਾ, ਸਭ ਬਾਰੇ ਉਹਨਾਂ ਨਾਲ ਗੱਲਬਾਤ ਕਰਾਂਗੇ। ਆਓ ਤੁਹਾਨੂੰ ਵੀ ਇਹਨਾਂ ਸ਼ੈਲਟਰਸ ਦੇ ਅੰਦਰ ਲੈ ਕੇ ਚੱਲਦੇ ਹਾਂ। ਜ਼ਿਲ੍ਹਾ ਫਤਿਹਗੜ੍ਹ ਦੇ ਰਹਿਣ ਵਾਲੇ ਇੱਕ ਮਾਤਾ ਜੀ ਸਾਡੇ ਨਾਲ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਆਂਟੀ ਜੀ।
ਸਤਿ ਸ੍ਰੀ ਅਕਾਲ ਜੀ। ਅੰਮ੍ਰਿਤਸਰ ਗਈ ਤੀ ਮੱਥਾ ਟੇਕਣ, ਉੱਥੇ ਮੇਰੇ ਬੀਬੀ ਵੱਧ ਗਿਆ, ਉੱਥੇ ਉਹਨਾਂ ਨੇ ਦਾਖਲ ਕਰਾ ਦਿੱਤਾ ਮੈਨੂੰ। ਉੱਥੇ ਫਿਰ ਮੁੰਡੇ ਦੇ ਜਿਹੜੇ ਮਾੜੇ ਮੋਟੇ ਹੈਗੇ ਸੀ ਪੈਸੇ, ਮੁੰਡੇ ਦੇ ਉੱਥੇ ਲੱਗ ਗਏ, ਵਿਚਾਰਾ ਭੱਜੇ ਆਇਆ ਉੱਥੇ ਤੇ ਟਰੇ ਚੜ੍ਹ ਕੇ। ਫਿਰ ਉਹਦੇ ਬਾਅਦ ਮੈਨੂੰ ਨਹੀਂ ਪਤਾ ਮੈਂ ਕਿੱਥੇ ਪਈ ਹਾਂ, ਕਿੱਥੇ ਨਹੀਂ ਪਈ। ਫਿਰ ਹੁਣ ਪੰਦਰਾਂ ਸੌ ਪੈਨਸ਼ਨ ਆਉਂਦੀ ਹੈ ਪੁੱਤ, ਮੈਂ ਉਹਦੇ ਨਾਲ ਕਿਆ ਗੁਜ਼ਾਰਾ ਕਰਾਂ, ਠੀਕ ਨਹੀਂ? ਇਹ ਤਾਂ ਪੈਨਸ਼ਨ ਵਧਾਉਣ ਇਹ, ਫਿਰ ਫਾਇਦਾ ਵੀ ਕਿਆ। ਹੁਣ ਮੈਂ ਵੋਟ ਨਹੀਂ ਪਾਉਣ ਨੂੰ ਜੀਅ ਕਰਦਾ ਮੇਰਾ, ਜਾਂ ਮਨ ਖਰਾਬ ਹੁੰਦਾ ਮੇਰਾ।
ਤੇ ਮੁੰਡਾ ਆਂਟੀ ਤੁਹਾਡਾ ਕੀ ਕਰਦਾ ਫਿਰ?
ਇਹ ਖਮਾਣੋ ਹੀ ਲੱਗਿਆ ਤਾਂ ਸੋਲਟੀ ਘਾਟ, ਹੁਣ ਇਹ ਦਿਲ ਕੱਦਾ ਆਇਆ ਹੋਇਆ ਮੇਰੇ ਨਾਲ। ਮੇਰੇ ਬਿਮਾਰ ਮੈਂ ਚੱਕ ਕੇ ਮੂੰਹ ਕੋਈ ਮੁੰਡਾ ਲੈ ਕੇ ਗਿਆ ਹੋਰ। ਫਿਰ ਹੁਣ ਇੰਨੇ ਕੁ ਤਾਂ ਤੂੰ ਹੀ ਦੇਖ, ਜ਼ਮੀਨ ਸਾਡੇ ਕੋਲ ਨਹੀਂ ਪੁੱਤਰੀ, ਮੈਂ ਵੀ ਇੱਕਣੇ ਫਿਰਦੀ ਹਾਂ, ਦੇਖ ਲੈ।
ਤੇ ਅ, ਹੋਰ ਘਰ ਵਿੱਚ ਕੌਣ ਕੌਣ ਆਂਟੀ?
ਕੋਈ ਨਹੀਂ ਹੈਗਾ ਪੁੱਤ ਸਾਡਾ।
ਮੈਂ ਤੈਨੂੰ ਝੂਠ ਬੋਲਾਂ, ਨਾ ਕੋਈ ਕਿਸੇ ਦਾ ਭੈਣ ਹੁੰਦਾ ਨਾ ਭਾਈ ਹੁੰਦਾ। ਮੈਂ ਤਾਂ ਕਹਿੰਦੀ ਸਾਰਿਆਂ ਨੇ ਛੱਡਤਾ ਪੁੱਤ।
ਦੁੱਖ ਵਿੱਚ ਸਾਰੇ ਸਾਥ ਛੱਡ ਜਾਂਦੇ ਨੇ।
ਮੈਂ ਤਾਂ ਕਹਿੰਦੀ ਪੁਲਿਸ ਵਾਲੇ ਵਧਾ ਦੇਣ ਮੈਨੂੰ, ਇਹ ਮੇਰੀ ਦਵਾਈ ਪੂਰੀ ਆਈ ਜਾਵੇ। ਉਹ ਤੈਨੂੰ ਤਾਂ ਅੱਧੀ ਦਵਾਈ ਮੇਰੀ ਰਹਿੰਦੀ ਆ, ਮੁੱਕਣੇ ਪਈ ਆ ਪੈਸਿਆਂ ਤੇ ਬਿਨਾਂ।
ਤੇ ਰਹਿਣ ਬਸੇਰੇ ਦੇ ਵਿੱਚ ਇੱਥੇ ਮਾਹੌਲ ਕਿੱਦਾਂ ਦਾ? ਇੱਥੇ ਰਹਿਣ ਨੂੰ ਮਿਲ ਗਿਆ ਸੀ ਫਿਰ?
ਇੱਥੇ ਤਾਂ ਮੈਨੂੰ ਐਨ ਵਧੀਆ ਮਿਲਿਆ ਏ, ਖਾਣਾ ਪੀਣਾ ਵੀ ਵਧੀਆ ਉਰੇ। ਦੇਖ ਲੈ ਹੁਣ ਜਿੱਦੀ ਮੈਂ ਉਰੇ ਆਈ ਆ, ਤਿੰਨ ਵੇਲਾਂ ਉਰੇ ਆ ਗਿਆ ਖਾਣਾ। ਫਿਰ ਇਹ ਬਿਸਤਰਾ ਮਿਲਿਆ, ਐ ਨਹੀਂ ਕਹਿਣਾ ਕਿ ਵੀ ਬਿਸਤਰਾ ਨਹੀਂ ਮਿਲਦਾ। ਪੈਣੇ ਨੂੰ ਜਗ੍ਹਾ ਦਿੱਤੀ ਆ ਵਿਚਾਰਿਆਂ ਨੇ। ਮੈਂ ਕਹਿੰਦੀ ਜਿਉਂਦੇ ਰਹਿਣ ਵਿਚਾਰੇ ਜਿਹੜੇ ਇਹ ਕਰਦੇ ਨੇ ਇੰਨਾ ਕੁ ਕੰਮ। ਹੋਰ ਸਾਨੂੰ ਕਿਆ ਚਾਹੀਦਾ।
ਤੇ ਇੱਥੇ ਤੁਸੀਂ ਫਿਰ ਡਾਕਟਰ ਨੇ ਕਿੰਨੀ ਦੇਰ ਕਿਹਾ ਰੁਕਣ ਲਈ?
ਡਾਕਟਰ ਤਾਂ ਕਹਿੰਦੇ ਵੀ ਹਲੇ ਰੁਕੋ ਤੁਸੀਂ। ਫਿਰ ਮੈਂ ਹੁਣ ਘਰ ਪਿੱਛੇ ਦੇਖ ਕੇ ਆਵਾਂ, ਮਹਾਂ ਕੁੜੀ ਦੇ ਵਿਆਹੀ ਤੇ ਹੁਣ ਉਹਨੂੰ ਕੁਛ ਨਹੀਂ ਦਿੱਤਾ, ਚੁੰਨੀ ਚੜਾਵਾ ਹੀ ਕਰਿਆ ਮੈਂ। ਹਾਂ, ਉਹਨੂੰ ਛੋਟੀ ਨੂੰ ਵਿਆਹਿਆ ਤਾਂ ਮੈਂ ਹੁਣ ਕਿਸੇ ਨੇ ਦਿੱਤਾ ਮਾੜਾ ਮੋਟਾ, ਚੁੰਨੀ ਚੜਾਵਾ ਹੀ ਕਰਿਆ ਮੈਂ।
ਠੀਕ ਹੈ। ਤੇ ਹੁਣ ਵਾਪਸੀ ਕਦੋਂ ਕਰ ਰਹੇ ਹੋ ਫਿਰ?
ਹੁਣ ਕੱਲ੍ਹ ਨੂੰ ਸਲਾਹ ਹੈ ਪੁੱਤ, ਮੇਰੇ ਕੋਲ ਪੈਸਾ ਨਹੀਂ ਹੈਗਾ, ਮੈਂ ਅੱਜ ਜਾਣਾ ਤਾਂ ਕਿਰਾਇਆ ਜਮ੍ਹਾਂ ਨਹੀਂ ਹੈਗਾ। ਮੈਂ ਤੈਨੂੰ ਸਹੁੰ 'ਚ ਗੁਰਦੁਆਰੇ ਦੀ ਕਰਕੇ ਕਹਿੰਦੀ ਅੰਮ੍ਰਿਤਸਰ ਦੀ, ਮੇਰੇ ਕੋਲ ਕਿਰਾਇਆ ਨਹੀਂ, ਮੈਂ ਕੀ ਕਰੂੰਗੀ? ਦਵਾਈ ਵੀ ਨਹੀਂ ਪੂਰੀ ਆਉਂਦੀ।
जम्मू कश्मीर से यहाँ chandigarh में इलाज करवाने आए हैं?
यहाँ पर इलाज होता है, हम दो हज़ार ग्यारह से यहाँ आ रहे हैं। हाँ, यहाँ पर बहुत बड़ा अच्छा इलाज होता है। ये लोग भी अच्छे हैं, लोग पंजाबी हमसे मदद करते हैं, बहुत प्यार करते हैं। तो हम यहाँ इसीलिए यहाँ पर हमें शिक्षा मिलती है, खाना फ्री मिलता है। यहाँ टेंट में ऐसे अच्छे अच्छे निज़ाम है, सफाई बहुत है। आ, इसको दो हज़ार ग्यारह से यहाँ पर ला रहे हैं। पांच ऑपरेशन किए हैं, अपेंडिक्स का करवाया, हर्निया का कराया, गाल ब्लैडर का कराया, किडनी का कराया। अब बच्चेदानी को निकाला, उसमें कैंसर है। फिर उस कहते हैं उसमें टी बी है, उसकी भी दवाई खिलाई। अब अभी अभी वो लगा रहे हैं, कीमे लगा रहे हैं।
और वो बच्ची का भी इलाज चल रहा है?
बच्ची का भी इलाज चल रहा है, उसको टेस्ट चेस्ट में इन्फेक्शन है तो उसको भी टेस्ट हो रहे हैं, उसका इलाज हो रहा है बच्चों वाला हॉस्पिटल में।
कैसे लगे आपको पंजाब के लोग, कैसे लगे?
पंजाब के लोग तो बहुत अमन है, बहुत शांति है, बहुत प्यार करते हैं हम लोगों से। हाँ, जम्मू कश्मीर के लोगों से भी या सबों से। यहाँ के बहुत अच्छे लोग मुझे हमें पसंद आए, इतने पसंद आए कि हमने क्या क्या बताऊँ मैं कि कौन सी तारीफ़ करूँ मैं हम लोगों की।
विगत दो हज़ार अठारह में हम यहाँ आए थे। आने के बाद एक बार ट्रांसप्लांट मेरा हुआ था दो हज़ार इक्कीस में। फिर कुछ मैंने वायरस के कारण मेरा फिर से किडनी ख़राब हो गया है। दो हज़ार तेईस में मालूम चला कि दो हज़ार तेईस ग्यारह नवंबर को मेरा मालूम चला कि किडनी ख़राब हो गया है। तो उसके बाद फिर से अभी मैंने इलाज स्टार्ट हुआ है, फिर से ट्रांसप्लांट कराना है। हाँ, ये
ਤੇ ਤੁਸੀਂ ਦਿੱਲੀ ਨਹੀਂ ਗਏ?
नहीं, दिल्ली नहीं गया है, वहाँ का रीति रिवाज सा ठीक नहीं लगता है। यहाँ सीधा साधा सब है आदमी, तो चला यहाँ।
ਪੰਜਾਬ ਕਿਵੇਂ ਦਾ ਲੱਗਿਆ ਤੁਹਾਨੂੰ? ਪੰਜਾਬ ਦੇ ਲੋਕ ਕਿਵੇਂ ਦੇ ਲੱਗੇ?
हाँ हाँ, पंजाब भी मैं जो हम सुनते थे, कल तक किताब में पढ़े हैं चाहे देखे हैं, तो वो चीज़ आज यहाँ सही में देखे कि आदमी एक दूसरे को नहीं जानता ना पहचानता, तभी बुला के रखना, खिलाना पिलाना, माने अपनापन मिला यहाँ पे।
ਕੋਈ ਦਿੱਕਤ ਤਾਂ ਨਹੀਂ ਹੋ ਰਹੀ shelter ਵਿੱਚ? ਠੰਡ ਬਹੁਤ ਆ ਤੇ ਜਿੱਦਾਂ ਤੁਸੀਂ ਪੇਸ਼ੈਂਟ ਵੀ ਹੋ, ਪੇਸ਼ੈਂਟਸ ਨੂੰ ਜ਼ਿਆਦਾ ਠੰਡ ਲੱਗਦੀ ਆ ਜਾਂ ਇੱਦਾਂ ਦੀ ਕੋਈ ਦਿੱਕਤ ਆ ਰਹੀ ਹੈ?
दीदी, इससे बाहर निकलने के बाद ठंड है, ठंड लगता है। ऐसे आप ही लोग का दिया हुआ है, जैकेट वैकेट है सब अंदर पहने हुए, चार ठो पहने हुए, एक ठो रजाई ओढ़े हुए हैं, तो यहाँ ठंड का महसूस नहीं होता है। रैन बसेरा में नहीं ठंड है।
ਇਲਾਜ ਕਿਵੇਂ ਚੱਲਦਾ ਪਿਆ? ਮਤਲਬ ਪੈਸੇ ਕਿਵੇਂ, ਲ- ਕਮਾਈ ਦਾ ਸਾਧਨ ਕੀ ਹੈ ਤੁਹਾਡਾ?
दीदी, पैसा तो कल तक था हमारे पास, जब पहला इलाज कराए थे ना तो काम करते थे तो पैसा था, उससे इलाज उलाज हो गया था। इस बार अब मेरा स्थिति खराब हो गया है, मैंने घर भाड़ा नहीं है, दवा का पैसा नहीं है, कल डायलिसिस कराए हैं, इंजेक्शन का पैसा नहीं था, तो नहीं लिए, तब किसके सामने बोलिएगा, इसलिए इस बार हमको दिक्कत है।
ਫਿਰ ਇੰਜੈਕਸ਼ਨ ਨਹੀਂ ਲਵਾਇਆ?
नहीं, पैसा नहीं होने के कारण नहीं लगा है। अब सोचिए इतना बड़ा इसमें हमारे वाइफ के पास मात्र एक सौ रुपया है, एक ठो एक सौ रुपया है, तब कहाँ सात सौ रुपया का लगाएंगे। फिर इधर उधर से देखेंगे कोई आदमी है। हाँ, यहाँ पे आए हैं तो सब हैं, सब इधर उधर से लंगर उंगर का, इधर उधर का खाना वाना खा के अपना चल जाता है कुछ से कुछ। मैंने दिन चल रहा है, जिस दिन अब हो जाएगा तो देखा जाएगा क्या होगा। दिन चल रहा है, ऐसा कुछ नहीं है। और आप जो इतना बोल दिए तो आपके चैनल से हम थोड़ा सा रिक्वेस्ट करना चाहेंगे कि अगर किसी को कुछ है सहयोग का आवश्यकता, माने इंजेक्शन वगैरह कुछ दवा वगैरह का कुछ सहयोग कर देते आपके चैनल के माध्यम से।
ਅੱਠ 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 ਨੌ ਦਸ ਦਿਨ ਹੋ ਗਏ ਨੇ ਸਾਨੂੰ ਇੱਥੇ ਆਏ ਨੂੰ। ਦਸ ਦਿਨ ਅਸੀਂ ਪਹਿਲਾਂ उसमें रहे चार नंबर में, फिर इधर कर दिया, फिर उसमें रहे एक नंबर में, फिर इधर कर दिया, फिर ऐसे सफाई में रखते हैं वहाँ जी। सहूलत की है उन्होंने बहुत। ਜਿਹੜੀ ਫੈਮਿਲੀ होती फैमिली अलग है, जो ਕੱਲੇ ਕੱਲੇ ਲੋਕ ਆਏ उन्होंने अलग चार नंबर में कर कर रखा है।
ਠੰਡ ਬਹੁਤ ਆ ਬਾਹਰ, ਦਸ ਡਿਗਰੀ ਟੈਂਪਰੇਚਰ ਪਹੁੰਚਿਆ ਹੋਇਆ, ਠੰਡ ਬਹੁਤ ਆ ਤੇ ਇੱਥੇ ਅੰਦਰ ਕਿੱਦਾਂ ਆ?
हाँ, ठंड, हाँ, ठंड बहुत है, हाँ जी। अंदर बहुत सुविधा है, उसमें गैस लगा रखे हैं, गैस ਅ, ਸੇਕ ਦੇਣ ਵਾਲੇ ਗੈਸ ਲਾ ਰੱਖੇ ਹੈ। ਸਹੂਲਤ ਬੜੀ ਹੈ, ਰਜਾਈਆਂ ਦੇ ਰੱਖੀਆਂ ਨੇ, ਹੈਂ ਜੀ, ਕੰਬਲ ਦੇ ਰੱਖੇ ਆ ਲੋਕਾਂ ਨੂੰ, ਕੰਬਲ ਵੀ ਬਾਂਟੇ ਆ ਇੱਥੇ। ਬਹੁਤ ਸਹੂਲਤ ਇੱਥੇ, ਬੜੀ ਆਨੰਦ ਹੈ ਇੱਥੇ, ਕੋਈ ਠੰਡ ਨਹੀਂ ਲੱਗਦੀ, ਗਰਮੈਸ਼ ਆਤੀ ਹੈ ਸਗੋਂ ਰਾਤ ਕੋ।
ਲੋਕਾਂ ਦਾ ਕਹਿਣਾ ਹੈ ਕਿ ਘਰ ਸਾਨੂੰ ਹੀਟਰ ਮਿਲੇ ਨਾ ਮਿਲੇ, ਪਰ ਇਸ shelter ਦੇ ਵਿੱਚ ਹੀਟਰ ਜ਼ਰੂਰ ਮਿਲ ਰਿਹਾ। ਮਤਲਬ ਪ੍ਰਸ਼ਾਸਨ ਵੱਲੋਂ ਲੋਕਾਂ ਦੀ ਬਹੁਤ ਮਦਦ ਕੀਤੀ ਜਾ ਰਹੀ ਹੈ। ਲੋਕਾਂ ਨੂੰ ਹੀਟਰ ਦਿੱਤੇ ਗਏ ਨੇ, ਰਜਾਈਆਂ ਦਿੱਤੀਆਂ ਗਈਆਂ ਨੇ। ਤੁਸੀਂ ਦੇਖ ਸਕਦੇ ਹੋ ਕਰੀਬ ਡੇਢ ਸੌ ਲੋਕ ਇਸ shelter ਦੇ ਵਿੱਚ ਨੇ। ਆਪਾਂ ਹੋਰਾਂ ਨਾਲ ਵੀ ਗੱਲਬਾਤ ਕਰਦੇ ਹਾਂ।
मैं हूँ पंजाब जिला वो है फिरोजपुर अबोहर से।
ਅਬੋਹਰ ਤੋਂ ਆਏ ਹੋ, ਇੱਥੇ ਕੀ ਕਿੱਦਾਂ ਆਏ?
ਇਹ ਬਾਥਰੂਮ ਦੀ ਨਲਕੀ ਲੱਗੀ ਹੈ, ਬਾਥਰੂਮ ਬੰਦ ਹੈ, ਇਸ ਕਰਕੇ ਆਏ ਹੋਏ ਜੀ।
ਅੱਛਾ, ਹੁਣ ਇਲਾਜ ਚੱਲ ਰਿਹਾ?
ਹਾਂਜੀ, ਜ਼ਰੂਰ ਇਲਾਜ ਚੱਲ ਰਿਹਾ ਇੱਥੇ।
ਤੇ ਇੱਥੇ ਕਦੋਂ ਆਏ ਹੋ ਤੁਸੀਂ?
ਮੈਨੂੰ ਹੋ ਗਿਆ ਜੀ ਦਸ ਦਿਨ ਹੋ ਗਏ।
ਘਰੇ ਚਲਾ ਜਾਂਦਾ, ਦਵਾਈ ਦੇ ਦਿੰਦੇ ਆ ਤੇ ਮੈਂ ਘਰੇ ਚਲਾ ਜਾਂਦਾ।
ਤੇ ਇਹ shelter ਦੇ ਵਿੱਚ ਕਦੋਂ ਤੋਂ?
ਇੱਥੋਂ ਦਸ ਦਿਨ ਤੋਂ ਹਾਂ ਜੀ ਮੈਂ। ਇੱਥੇ ਕੋਈ ਦਿੱਕਤ ਨਹੀਂ ਹੈਗੀ ਹੈ, ਨਾ ਠੰਡ ਮਹਿਸੂਸ ਹੀ ਨਹੀਂ ਹੁੰਦੀ ਠੰਡ ਜੀ ਇੱਥੇ ਅੰਦਰ। ਹੀਟਰ
ਤੇ ਜੇ ਰਾਤ ਨੂੰ ਕੋਈ ਪ੍ਰੋਬਲਮ ਆਉਂਦੀ ਆ, ਜਿਵੇਂ ਤੁਸੀਂ ਕਹਿ ਰਹੇ ਹੋ ਕਿ ਯੂਰਿਨ ਦਾ ਤੁਹਾਨੂੰ ਪ੍ਰੋਬਲਮ ਹੈਗੀ ਆ, ਤੇ ਫਿਰ ਉਸ ਉਦੋਂ ਕੋਈ ਦੇਖ ਰੇਖ ਕਰਨ ਲਈ ਆਉਂਦਾ ਕਿ ਨਹੀਂ?
ਹੈਗੀ ਹੈ ਜੀ, ਇੱਥੇ ਬੈਠੇ ਆ ਜਿਹੜੇ, ਉਹ ਲੈ ਕੇ ਜਾਂਦੇ ਨਾਲ ਨਾਲ ਲੈ ਕੇ ਜਾਂਦੇ ਹਸਪੀਟਲ 'ਚ, ਐਮਰਜੈਂਸੀ 'ਚ ਕਰਾ ਕੇ ਲਿਆਂਦੇ ਇਲਾਜ ਉਹਦਾ। ਹਾਂਜੀ, ਜੇ ਜ਼ਰੂ
ਕੋਈ ਗਿਲਾ ਸ਼ਿਕਵਾ ਤਾਂ ਨਹੀਂ ਆ? ਠੰਡ ਤਾਂ ਨਹੀਂ ਲੱਗਦੀ? ਰਜਾਈਆਂ ਮਿਲਦੀਆਂ ਨੇ?
ਰਜਾਈਆਂ ਮਿਲਦੀਆਂ ਵੀ, ਹੀਟਰ ਲੱਗੇ ਹੈ ਜੀ, ਫਿਰ ਕਾਹਦੀ ਠੰਡ ਲੱਗਣੀ ਹੈ ਜੀ ਇੱਥੇ? ਆਰਾਮ ਨਾਲ ਬੈਠੇ ਰਹਿੰਦੇ ਹਾਂ, ਸੌਂਦੇ ਹਾਂ ਆਰਾਮ ਨਾਲ। ਸਾਰਾ ਕੁਝ ਇੱਥੇ, ਪਾਣੀ, ਤੱਤਾ ਪਾਣੀ, ਠੰਡਾ ਪਾਣੀ, ਸਾਰਾ ਕੁਝ ਮਿਲਦਾ ਜੀ ਆਰਾਮ ਨਾਲ। ਦਵਾਈ ਦਵੂਈ ਲੈਣ ਨੂੰ ਵੀ ਤੱਤਾ ਪਾਣੀ ਮਿਲ ਜਾਂਦਾ ਅਤੇ ਕੋਈ ਦਿੱਕਤ ਨਹੀਂ ਹੁੰਦੀ।
ਨਾਈਟ shelter ਦੇ ਨਾਈਟ ਇੰਚਾਰਜ ਸਾਡੇ ਨਾਲ ਨੇ ਗੌਰਵ ਜੀ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ, ਕੀ ਹਾਲ ਚਾਲ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਮੈਮ। ਠੀਕ ਹੈ ਮੈਮ।
ਅੱਛਾ, ਇਹ ਦੱਸੋ ਪਹਿਲਾਂ ਕੀ ਸਿਸਟਮ ਆ, ਕਿੰਨੇ ਕੁ ਲੋਕ ਇੱਕ shelter ਦੇ ਵਿੱਚ ਰਹਿ ਰਹੇ ਨੇ?
ਮੈਮ, ਇੱਕ shelter ਵੀ ਸਾਨੂੰ ਸਰਕਾਰ ਵੱਲੋਂ ਮਿਲਦਾ ਪੰਜਾਹ ਗੱਦੇ, ਪੰਜਾਹ ਚਾਦਰ, ਪੰਜਾਹ ਪਿੱਲੋ ਅਤੇ ਪੰਜਾਹ ਰਜਾਈਆਂ। ਇੱਕ shelter 'ਚ ਪੰਜਾਹ ਬੰਦੇ ਰਹਿ ਸਕਦੇ ਆ। ਬਾਕੀ ਐਡਜਸਟਮੈਂਟ ਹੈ, ਇਨ ਕੇਸ ਜਾਂ ਚਾਰੋਂ shelter ਆਪਣੇ ਫੁੱਲ ਹੋ ਗਏ, ਫਿਰ ਆਪਾਂ ਵਿੱਚ ਐਡਜਸਟਮੈਂਟ ਵੀ ਕਰ ਦਿੱਤੀ। ਜਿੱਦਾਂ ਇੱਥੇ ਆਪਣੇ ਚਾਰ shelter ਲੱਗੇ ਹੋਏ ਆ। ਇਹ ਵਾਲਾ ਜੋ shelter ਆ, ਇਹ ਫੀਮੇਲ shelter ਆ, ਫੋਰ ਨੰਬਰ ਉਹ ਮੈਨ shelter ਆ, ਜਿਹੜੇ ਨਾਲ ਦੇ ਟੂ ਐਂਡ ਥ੍ਰੀ ਉਹ ਫੈਮਿਲੀ shelter ਆ। ਉਹਨਾਂ 'ਚ ਵੀ ਪੰਜਾਹ ਗੱਦੇ, ਪੰਜਾਹ ਰਜਾਈਆਂ ਸੇਮ।
ਕਿਵੇਂ ਦੇ ਲੋਕ ਇੱਥੇ ਆਉਂਦੇ ਨੇ? ਮਤਲਬ Pgi ਵਾਲੇ ਲੋਕ ਆਉਂਦੇ ਨੇ ਜਾਂ ਲੋਕਲ ਵੀ ਜਿਹੜੇ ਲੋਕ ਤੁਸੀਂ ਦੇਖਦੇ ਹੋ ਬੇਘਰ ਨੇ ਠੰਡ ਵਿੱਚ, ਹੈ ਨਾ, ਤੁਸੀਂ ਉਹਨਾਂ ਨੂੰ ਵੀ ਜਗ੍ਹਾ ਦਿੰਦੇ ਹੋ ਇੱਥੇ?
ਜੀ ਮੈਮ, ਜ਼ਿਆਦਾਤਰ ਪੇਸ਼ੈਂਟ ਆਪਣੇ Pgi ਦੇ ਆ। ਕਿ ਜਿੱਦਾਂ ਬਾਹਰ ਘੁੰਮ ਰਿਹਾ ਕੋਈ ਠੰਡ ਵਿੱਚ, ਤਾਂ ਪੁਲਿਸ ਵਾਲੇ ਵੀ ਛੱਡ ਜਾਂਦੇ ਇੱਥੇ ਆ ਕੇ, ਜੋ ਜੋ ਚੈਕਿੰਗ 'ਤੇ ਹੁੰਦੇ ਆ, ਵੀ ਅਸੀਂ ਉਹਨਾਂ ਦੀ ਵੀ ਐਂਟਰੀ ਕਰ ਲਈ, ਐਡਜਸਟਮੈਂਟ ਉਹਨਾਂ ਦੀ ਵੀ ਕਰ ਦਿੱਤੀ ਹੈ ਜਿੰਨੀ ਹੋ ਸਕੇ।
ਠੀਕ ਹੈ। ਤੇ ਤੁਹਾਨੂੰ ਕੀ ਲੱਗਦਾ ਕਿ ਅ, ਇੱਥੇ ਦਾ ਕਿੱਦਾਂ ਦਾ ਮਾਹੌਲ ਆ ਤੇ ਕੀ ਕਮੀਆਂ ਤੁਸੀਂ ਦੇਖਦੇ ਹੋ ਜੋ ਤੁਹਾਨੂੰ ਲੱਗਦਾ ਕਿ ਹੋਰ ਚੀਜ਼ਾਂ ਦੀ ਫੈਸਿਲਿਟੀ ਦੀ ਤੁਹਾਨੂੰ ਲੋੜ ਆ?
ਨਹੀਂ ਨਹੀਂ ਮੈਮ, ਸਰ ਗਵਰਨਮੈਂਟ ਨੇ ਬਹੁਤ ਸਾਰੀ ਫੈਸਿਲਿਟੀ ਦਿੱਤੀ ਹੋਈ ਆ। ਬਾਕੀ ਜਿੱਦਾਂ ਹੋਰ ਹੈ, ਜਿੱਦਾਂ ਐਡਜਸਟਮੈਂਟ ਜਦੋਂ ਅਸੀਂ ਕਰਨੀ ਹੁੰਦੀ ਆ, ਉਹ ਉਦੋਂ ਸਾਨੂੰ ਥੋੜ੍ਹੇ ਗੱਦੇ ਘੱਟ ਪੈ ਜਾਂਦੇ ਆ, ਦਸ ਪੰਦਰਾਂ ਕਹਿ ਲਈਏ ਆਪਾਂ ਸਾਨੂੰ। ਬਾਕੀ ਸਭ ਕੁਛ ਹੈਗਾ ਸਾਡੇ ਤੋਂ, ਬਾਕੀ ਸਭ ਕੁਛ ਹੈ। ਅੱਗ ਲੱਗ ਜਾਏ, ਉਹਨੂੰ ਬੁਝਾਉਣ ਲਈ ਆਪਣੇ ਤੋਂ ਸ- ਸਿਲੰਡਰ ਵੀ ਹੈਗਾ, ਪਾਣੀ ਦੀ ਵਿਵਸਥਾ ਹੈਗੀ ਹੈ, ਗਰਮ ਦੀ, ਠੰਡੇ ਦੀ, ਹੀਟਰ ਦੀ ਹੈਗੀ ਆ। ਬਾਕੀ ਜੋ ਫੈਸਿਲਿਟੀਆਂ ਤੁਹਾਡੇ ਸਾਹਮਣੇ ਗੱਦਿਆਂ ਦੀਆਂ, ਰਜਾਈਆਂ ਦੀਆਂ, ਜੋ ਜੋ ਗਵਰਨਮੈਂਟ ਨੇ ਦਿੱਤਾ ਹੋਇਆ।
ਤੁਹਾਡੀ ਸ਼ਿਫਟ ਕਿੰਨੇ ਤੋਂ ਕਿੰਨੇ ਆ?
ਮੈਂ ਰਾਤ ਅੱਠ ਵਜੇ ਤੋਂ ਲੈ ਕੇ ਸਵੇਰੇ ਅੱਠ ਵਜੇ ਤੱਕ ਜੀ।
ਤੇ ਮਰੀਜ਼ ਉਹੀ ਪਰਮਾਨੈਂਟ ਮਰੀਜ਼ ਕਿੰਨੇ ਕਿੰਨੇ ਚਿਰ ਰਹਿੰਦੇ ਨੇ ਕਿ ਚੇਂਜ ਹੁੰਦੇ ਨੇ? ਕਿੱਦਾਂ ਸਿਸਟਮ ਕੀ ਹੈ ਇੱਥੋਂ ਦਾ?
ਮੈਮ, ਜਿੱਦਾਂ ਡਾਕਟਰ ਕਿਸੇ ਨੂੰ ਹਫ਼ਤੇ ਬਾਅਦ ਬੁਲਾਉਂਦੇ ਆ, ਕਿਸੇ ਨੂੰ ਮਹੀਨੇ ਬਾਅਦ ਬੁਲਾਉਂਦੇ ਆ, ਕਿਸੇ ਨੂੰ ਡੇਲੀ ਬੁਲਾਉਂਦੇ ਆ, ਉਹ ਇੱਥੇ ਆ ਸਕਦੇ ਆ। ਇੱਥੇ ਆਪਣੇ ਤਿੰਨ ਮਹੀਨੇ shelter ਚੱਲਦਾ, ਇਹ ਤਿੰਨ ਮਹੀਨੇ ਹੀ ਰਹਿ ਸਕਦੇ ਆ ਉਹ, ਬਟ ਐਂਟਰੀ ਡੇਲੀ ਕਰਾਉਣੀ ਹੁੰਦੀ ਆ।
ਹਾਂਜੀ।
ਤੇ ਐਂਟਰੀ ਦਾ ਕੀ ਪ੍ਰੋਸੀਜਰ ਹੈ? ਕਿਵੇਂ ਲੋਕ ਇਹ ਸੋਚ ਕੇ ਆਣ ਕਿ ਅਸੀਂ ਆਈਏ ਹਨਾ ਤੇ ਸਾਨੂੰ ਇੱਥੇ ਜਗ੍ਹਾ ਮਿਲ ਜਾਵੇ, ਜਾਂ ਕੋਈ ਤੁਸੀਂ ਕੋਈ ਪ੍ਰੂਫ ਰੱਖਦੇ ਹੋ, ਕੀ ਸਿਸਟਮ ਹੈ ਇੱਥੋਂ ਦਾ?
ਮੈਂ ਆਧਾਰ ਕਾਰਡ ਆਧਾਰ ਕਾਰਡ ਦੀ ਬਕਾਇਦਾ ਨੰਬਰ ਜਿਹੜਾ ਆਧਾਰ ਕਾਰਡ ਦਾ ਹੁੰਦਾ, ਉਹ ਆਪਾਂ ਬਕਾਇਦਾ ਨੋਟ ਕਰੀਦਾ। ਉਹਦਾ ਰਜਿਸਟਰ ਜੋ ਐਮ ਸੀ ਡੀ ਵੱਲੋਂ ਆਇਆ ਕਮੇਟੀ ਘਰ ਵੱਲੋਂ, ਉੱਥੇ ਨੋਟ ਕਰੀਦਾ। ਫਿਰ ਇਹ ਇਹੀ ਇਹੀ ਰਿਕਾਰਡ ਐਮ ਸੀ ਡੀ ਜਮ੍ਹਾਂ ਵੀ ਹੁੰਦਾ ਜਾ ਕੇ। ਹਾਂਜੀ।
ਤੇ ਜੇ ਬਾਈ ਚਾਂਸ ਕੋਈ ਕਿਸੇ ਨੂੰ ਨਾ ਪਤਾ ਹੋਵੇ, ਕੋਈ ਆਧਾਰ ਕਾਰਡ ਲੈ ਕੇ ਨਾ ਆਵੇ, ਫਿਰ?
ਮੈਂ ਫਿਰ ਪੀ- ਜਿਹੜਾ Pgi ਦਾ ਕਾਰਡ ਹੁੰਦਾ, ਫਿਰ ਉੱਤੇ ਐਂਟਰੀ ਕਰੀਦੀ। Pgi ਦਾ ਇੱਕ ਸੀਰੀਅਲ ਨੰਬਰ ਹੁੰਦਾ, ਸੀ ਆਰ ਨੰਬਰ ਹੁੰਦਾ, ਫਿਰ ਉਹਨਾਂ 'ਤੇ ਐਂਟਰੀ ਕਰੀਦੀ ਆਪਾਂ ਉਹਨਾਂ ਦੀ ਜੀ।
ਤੇ ਇਹਨਾਂ ਦੇ ਨਾਲ ਹੀ ਅ, ਇੱਕ ਹੋਰ EMPLOYE ਇੱਥੇ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਮੈਮ।
ਕੀ ਹਾਲ ਚਾਲ ਹੈ?
ਵਧੀਆ ਮੈਮ।
ਆਪਣਾ ਨਾਮ ਦੱਸ ਦਿਓ।
ਮੇਰਾ ਨਾਮ ਹੈ ਅਮਰਜੀਤ।
ਹਾਂਜੀ?
ਅਮਰਜੀਤ ਜੀ।
ਅਮਰਜੀਤ। ਅਮਰਜੀਤ, ਬੀਇੰਗ ਅ ਵਿਮਨ ਤੁਸੀਂ ਕਿੱਦਾਂ ਦੀਆਂ ਮੁਸ਼ਕਲਾਂ ਇੱਥੇ ਝੇਲਦੇ ਹੋ?
ਮੈਮ, ਕਾਫੀ ਆਉਂਦੀਆਂ, ਕਾਫੀ ਮੁਸ਼ਕਲਾਂ ਆਉਂਦੀਆਂ ਵੈਸੇ। ਕੋਈ ਲੇਡੀਜ਼ ਵੀ ਕੋਈ ਮਤਲਬ ਕਿ ਕੁਛ ਬੰਦਾ ਨਹੀਂ ਹੈ ਕਿ ਨਹੀਂ ਕਹਿਣਾ ਮੰਨਦੇ ਜਾਂ ਕੁਛ ਵੀ ਹੈ, ਬਟ ਫਿਰ ਵੀ ਹੈਂਡਲ ਕਰ ਲਈਦਾ ਉਹਨਾਂ ਨੂੰ।
ਕੋਈ ਸ਼ਰਾਬੀ ਵੀ ਆਉਂਦੇ ਨੇ ਕਈ ਵਾਰ, ਜੇ ਬਾਈ ਚਾਂਸ ਤੁਸੀਂ ਇਕੱਲੇ ਹੋਵੋ ਹਨਾ, ਤੇ ਇੱਦਾਂ ਦੀਆਂ ਵੀ ਕੋਈ ਪ੍ਰੋਬਲਮਸ ਤੁਹਾਨੂੰ ਲੱਗਦਾ ਤੁਹਾਨੂੰ ਫੇਸ ਕਰਨੀਆਂ ਪੈਂਦੀਆਂ?
ਹਾਂ ਮੈਮ, ਕਈ ਵਾਰ ਹੋ ਜਾਂਦਾ, ਕਿਉਂਕਿ ਕਈ ਵਾਰ ਆਪਾਂ ਤਿੰਨ ਬ- ਤਿੰਨ ਗਾਰਡ ਆ, ਕਈ ਵਾਰ ਮੇਰੇ ਜੈਂਟਸ ਗਾਰਡ ਇੱਧਰ ਉੱਧਰ ਗਏ ਹੁੰਦੇ ਆ, ਕਈ ਵਾਰ ਦਿੱਕਤ ਆਉਂਦੀ ਆ, ਬਟ ਠੀਕ ਆ, ਫੈਮਿਲੀ ਜਿਹੜੇ ਨਾਲ ਦੇ ਪੇਸ਼ੈਂਟ ਵੀ ਆ, ਕਾਫੀ ਪਿਆਰ ਪੈ ਜਾਂਦਾ, ਉਹ ਵੀ ਨਾਲ ਹੈਂਡਲ ਕਈ ਵਾਰੀ ਕਰ ਲੈਂਦੇ, ਇੱਦਾਂ ਦੀ ਗੱਲ ਨਹੀਂ ਹੈ।
ਨਹੀਂ, ਮੈਂ ਅ, ਜਿਹੜੇ ਉਹ shelter ਵਿੱਚ ਗੱਲ ਕਰਕੇ ਆਈ ਹਾਂ, ਉਹਨਾਂ ਨੇ ਤਾਂ ਤੁਹਾਡੀ ਬਹੁਤ ਤਾਰੀਫ ਕੀਤੀ ਹੈ। ਤੇ ਤੁਸੀਂ ਇੱਦਾਂ ਦੇ ਲੋਕਾਂ ਨੂੰ, ਮਤਲਬ ਜਿਹੜੇ ਤੁਹਾਨੂੰ ਲੱਗਦਾ ਕਿ ਦੂਰੋਂ ਆਏ ਨੇ, ਇਹਨਾਂ ਨੂੰ ਕਿੱਦਾਂ ਹੈਂਡਲ ਕਰਦੇ ਹੋ, ਕਿਵੇਂ ਇਹਨਾਂ ਨਾਲ ਰਹਿੰਦੇ ਹੋ ਜਾਂ ਕਿਵੇਂ ਤੁਸੀਂ ਇਹਨਾਂ ਦੀ ਹੈਲਪ ਕਰਦੇ ਹੋ?
ਮੈਮ ਦੇਖੋ, ਪਹਿਲੀ ਗੱਲ ਤਾਂ ਕਿ ਜਦੋਂ ਵੀ ਆਉਂਦਾ ਕੋਈ, ਕਾਫੀ ਦਿੱਕਤ ਆਉਂਦੀ ਉਹਨਾਂ ਨੂੰ ਰਹਿਣ ਦੀ ਰਹਿਣ ਦੀ ਚਲੋ ਤਾਂ ਆਪਾਂ ਇਹਨੂੰ ਕਾਫੀ ਸੁਵਿਧਾ ਦੇ ਦਈ ਇਹਨਾਂ ਨੂੰ, ਠੀਕ ਹੈ ਜੀ। ਫਿਰ ਕਾਫੀ ਪ੍ਰੋਬਲਮ ਇਹਨਾਂ ਨੂੰ ਅੰਦਰ ਆਉਂਦੀ, ਕਿਉਂਕਿ ਮੈਂ ਵੀ ਫੇਸ ਕੀਤੀਆਂ ਇੱਦਾਂ ਦੀ ਦਿੱਕਤ। ਅਠਾਰਾਂ ਉੱਨੀ ਮਹੀਨੇ ਮੈਂ ਆਪਣੇ ਬ੍ਰਦਰ ਦੀ ਮੈਂ ਕਰਵਾਇਆ ਇਲਾਜ, ਤਾਂ ਮੈਂ ਵੀ ਫੇਸ ਕੀਤੀਆਂ। ਤਾਂ ਆਪਾਂ ਉਹਨਾਂ ਨੂੰ ਸਮਝਾਈਦਾ ਕਿ ਮਤਲਬ ਜੋ ਸੁਵਿਧਾ ਉਹਨਾਂ ਨੂੰ Pgi ਦੇ ਅੰਦਰੋਂ ਮਿਲਦੀਆਂ, ਜਿੱਦਾਂ ਕੋਈ ਪੂਅਰ ਕਾਰਡ ਮਿਲਦਾ ਆ ਬੰਦਾ, ਆਪਾਂ ਉਹਨਾਂ ਨੂੰ ਉਹ ਵੀ ਸਮਝਾਈਦਾ ਕਿੱਥੋਂ ਮੈਡੀਸਨ ਮਿਲਣੀ ਆ, ਉਹ ਵੀ ਸਮਝਾਈਦਾ। ਕੋਈ ਐਨ ਜੀ ਓ ਵਾਲੇ, ਆਪਾਂ ਉਹਨਾਂ ਦਾ ਕਾਫੀ ਬੰਦੇ ਹੈਗੇ ਕੰਟੈਕਟ ਵਿੱਚ, ਆਪਾਂ ਉਹਨਾਂ ਨੂੰ ਵੀ ਦੱਸੀਦਾ ਕਿ ਇੱਥੇ ਇੱਥੇ ਜਾਓ, ਜਿੰਨੀ ਹੈਲਪ ਹੋ ਸਕਦੀ ਆਪਾਂ ਕਰਵਾਈ ਦੀ ਉਹਨਾਂ ਦੀ, ਦੱਸੀਦਾ ਉਹਨਾਂ ਨੂੰ।
ਤੇ ਇੱਥੋਂ ਦੀ ਹਾਈਜੀਨ ਦਾ ਕਿੱਦਾਂ ਧਿਆਨ ਰੱਖਿਆ ਜਾਂਦਾ, ਕਿ ਬਹੁਤ ਸਾਰੇ ਪੇਸ਼ੈਂਟ ਆ ਹਨਾ, ਕੋਈ ਕਿਸੇ ਦੀ ਕਿਡਨੀ ਫੇਲੀਅਰ ਦਾ, ਕੋਈ ਕੈਂਸਰ ਪੇਸ਼ੈਂਟ ਆ, ਹਾਈਜੀਨ ਦਾ ਤੁਹਾਨੂੰ ਬਹੁਤ ਧਿਆਨ ਰੱਖਣਾ ਪੈਂਦਾ ਹੋਊਗਾ?
ਮੈਮ, ਪਹਿਲੀ ਗੱਲ ਤਾਂ ਆਪਾਂ ਉਹਨਾਂ ਨੂੰ ਥੋੜ੍ਹਾ ਡਿਫਰੈਂਸ ਨਾਲ ਰੱਖੀਦਾ, ਔਰ ਕਾਫੀ ਜਿਹੜੇ ਪੇਸ਼ੈਂਟ ਇੱਦਾਂ ਦੇ ਕਿਡਨੀ ਪੇਸ਼ੈਂਟ ਆ, ਉਹ ਹਮੇਸ਼ਾ ਮਾਸਕ ਵਗੈਰਾ ਲਗਾ ਕੇ ਰੱਖਦੇ, ਉਹ ਕਾਫੀ ਆਪਣਾ ਧਿਆਨ ਰੱਖਦੇ ਆ। ਤਾਂ ਆਪਾਂ ਵੀ ਵਿੱਚ ਵਿੱਚ ਡੇਲੀ ਗੱਦੇ ਚਕਾ ਕੇ ਸਫਾਈ, ਬੈੱਡਸ਼ੀਟ ਚੇਂਜ, ਸਾਰਾ ਕੁਛ ਚੇਂਜ ਆਪਾਂ ਕਰਵਾਉਂਦੇ ਰਹੀਦਾ ਉਹਨਾਂ ਨੂੰ।
ਤੇ ਪ੍ਰੈਗਨੈਂਟ ਲੇਡੀਜ਼ ਵੀ ਇੱਥੇ ਆਉਂਦੀਆਂ ਨੇ?
ਹਾਂਜੀ ਮੈਮ, ਹੈ ਕਿ ਜਿਹਨਾਂ ਨੂੰ ਕੋਈ ਥੋੜ੍ਹਾ ਟਾਈਮ ਦਿੱਤਾ, ਕੋਈ ਕੋਈ ਦਿੱਕਤ ਆ, ਆਉਂਦੇ ਆ, ਕਿਉਂਕਿ ਅਲੱਗ ਲੇਡੀਜ਼ ਆ, ਆਪਾਂ ਅਲੱਗ ਰੱਖੀਦਾ ਉਹਨਾਂ ਨੂੰ, ਫੈਮਿਲੀ ਵਾਲੇ ਉਹਨਾਂ ਨੂੰ ਫੈਮਿਲੀ 'ਚ ਰੱਖੀਦਾ, ਆਉਂਦੀਆਂ ਲੇਡੀਜ਼ ਵੀ।
ਤੇ ਕੁਝ ਐਦਾਂ ਦੀਆਂ ਦਿੱਕਤਾਂ ਵੀ ਜਿਹੜੀਆਂ ਤੁਹਾਨੂੰ ਲੱਗਦੀਆਂ ਕਿ ਫੇਸ ਤੁਸੀਂ ਕਰਦੇ ਹੋ ਤੇ ਉਹਦਾ ਕੋਈ ਇਲਾਜ ਸਰਕਾਰ ਵੱਲੋਂ ਵੀ ਹੋਣਾ ਚਾਹੀਦਾ, ਕੁਝ ਐਦਾਂ ਦਾ ਸ਼ੇਅਰ ਕਰਨਾ ਚਾਹੋਗੇ?
ਹਾਂ ਮੈਮ, ਵੈਸੇ ਤਾਂ ਸਭ ਕੁਛ ਠੀਕ ਆ, ਬਸ ਉਹੀ ਆ ਕਿ ਲਾਸਟ ਵਿੱਚ ਜਦੋਂ ਆਪਣੇ ਤੋਂ ਪੇਸ਼ੈਂਟ ਜ਼ਿਆਦਾ ਹੋ ਜਾਂਦੇ, ਫਿਰ ਆਪਾਂ ਨੂੰ ਗੱਦਿਆਂ ਦੀ ਕਮੀ ਆਉਂਦੀ ਆ, ਅਦਰਵਾਈਜ਼ ਬਾਕੀ ਸਭ ਕੁਛ ਠੀਕ ਆ।
ਸ਼ੈਲਟਰਸ ਦੇ ਵਿੱਚ ਰਹਿ ਰਹੇ ਤਮਾਮ ਮਰੀਜ਼ਾਂ ਦੇ ਨਾਲ ਗੱਲਬਾਤ ਕੀਤੀ ਹੈ, ਕੋਈ ਕਿਡਨੀ ਦਾ ਪੇਸ਼ੈਂਟ ਹੈ, ਕੋਈ ਕੈਂਸਰ ਦਾ ਪੇਸ਼ੈਂਟ ਹੈ। ਬਹੁਤ ਅ, ਮੰਦੇ ਹਾਲਾਤਾਂ ਦੇ ਵਿੱਚ ਜਿਹੜੇ ਲੋਕ ਸ਼ੈਲਟਰਸ ਦੇ ਵਿੱਚ ਰਹਿ ਰਹੇ ਨੇ, ਬਟ shelter ਦੀ ਤਾਰੀਫਾਂ ਕਰ ਰਹੇ ਨੇ ਕਿਉਂਕਿ ਇੱਥੇ ਹੀਟਰਸ ਲੱਗੇ ਹੋਏ ਨੇ, ਰਜਾਈਆਂ ਦਿੱਤੀਆਂ ਹੋਈਆਂ ਨੇ, ਬਟ ਕਿਤੇ ਨਾ ਕਿਤੇ ਸਾਨੂੰ ਇੱਕ ਹਾਈਜੀਨ ਦੀ ਪ੍ਰੋਬਲਮ ਜ਼ਰੂਰ ਦੇਖਣ ਨੂੰ ਮਿਲੀ ਹੈ। ਵਾਸ਼ਰੂਮਸ ਦੇ ਵਿੱਚ ਦਿੱਕਤ ਹੈਗੀ ਹੈ ਕਿਉਂਕਿ ਤਿੰਨ ਵਾਸ਼ਰੂਮ ਨੇ, ਤਕਰੀਬਨ ਦੋ ਤਿੰਨ ਸੌ ਲੋਕ ਜੋ ਮਰੀਜ਼ ਨੇ ਉਹਨੂੰ ਯੂਜ਼ ਕਰ ਰਹੇ ਨੇ। ਸੋ ਪ੍ਰਸ਼ਾਸਨ ਨੂੰ ਇਹੀ ਰਿਕੁਐਸਟ ਹੈ ਕਿ ਹਾਈਜੀਨ ਵੱਲ ਥੋੜਾ ਧਿਆਨ ਦੇਣਾ ਚਾਹੀਦਾ ਹੈ ਤਾਂ ਕਿ ਜੋ ਮਰੀਜ਼ ਨੇ ਇੱਕ ਦੂਜੇ ਨੂੰ ਜ਼ਿਆਦਾ ਬਿਮਾਰ ਨਾ ਕਰ ਦੇਣ। ਹਾਈਜੀਨ ਦੀ ਇੱਥੇ ਸਮੱਸਿਆ ਸਾਹਮਣੇ ਆਈ ਹੈ। ਇਸ ਦੇ ਨਾਲ ਹੀ ਕੁਝ ਅਜਿਹੇ ਮਰੀਜ਼ਾਂ ਨਾਲ ਵੀ ਗੱਲਬਾਤ ਹੋਈ ਹੈ ਜੋ ਪੈਸੇ ਨੂੰ ਲੈ ਕੇ ਜਾਂ ਉਡੀਕ ਰਹੇ ਨੇ ਕਿ ਕੋਈ ਉਹਨਾਂ ਦੀ ਮਦਦ ਕਰਨ ਆਵੇਗਾ। ਸੋ ਐਨਜੀਓਜ਼ ਨੂੰ ਵੀ ਰਿਕੁਐਸਟ ਹੈ, ਜੇ ਕੋਈ ਮਦਦ ਕਰਨਾ ਚਾਹੁੰਦਾ ਹੈ ਤੇ ਕਰ- ਕਰਨ ਇੱਥੇ ਆ ਸਕਦਾ ਹੈ। ਤੁਹਾਨੂੰ ਇਹ ਵੀਡੀਓ ਕਿੱਦਾਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸੋ ਤੇ ਸ਼ੇਅਰ ਜ਼ਰੂਰ ਕਰੋ ਤਾਂ ਕਿ ਲੋਕਾਂ ਤੱਕ ਮਦਦ ਪਹੁੰਚ ਸਕੇ। ਸ਼ੁਕਰੀਆ।